ਦੰਦ ਗੋਟੂ ਮੜੇ ਜਰਾ ਚੱਲਾ ਇਹ ਯਾਰ ਕੀ ਪਾਪਾ ਜੀ ਮਿਹਰਬਾਨੀਏ 2000 25 ਜੁਲਾਈ ਨੂੰ ਗਿਆ ਸੀ ਜੇ ਉੱਥੋਂ ਫਿਰ ਸੂਰੀ ਨੇ ਬੰਨਾਂ ਨੇ ਸਾਨੂੰ 10 ਦਿਨ ਰੋਕਿਆ ਉੱਥੋਂ ਸਾਨੂੰ ਕਿਹਾ ਤੁਹਾਡੀ ਇਥੋਂ ਬਾਇਓਮੈਟਰੀ ਕਰਾਵਾਂਗੇ ਤੁਹਾਨੂੰ ਇੱਕ ਨੰਬਰ ਤੇ ਵੀਜਾ ਲਵਾਵਾਂਗੇ ਫਿਰ ਗੱਡੀ ਇਹਨਾਂ ਨੂੰ ਭੇਜਾਂਗੇ ਤੇ ਉੱਥੇ 10 ਦਿਨ ਰੋਕਿਆ ਸਾਨੂੰ ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਊਟ ਹੋ ਰਹੀ ਸਾਉਡੋਂ ਕਰਾਣੇ ਲੱਲੇ ਹੜੋ ਸਾਰਾ ਕੁਝ ਪਾਸਪੋਰਟ ਸਭ ਕੁਝ ਲੰਨੇ ਫਿਰ 10 ਦਿਨ ਉੱਥੇ ਬਹਾਲਿਆ ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਉਹ ਤੁਹਾਨੂੰ ਅਗਲੇ ਦੇਸ਼ ਭੇਜਣਾ ਆ ਉੱਥੋਂ ਦਾਟਾ ਗਾੜੀ ਕਾਰਵਾਈ ਕਰਾਂਗੇ ਉੱਥੋਂ ਫਿਰ ਸਾਨੂੰ ਸੇਪਰਾ ਹੀ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ ਕੱਲੇ ਜੀ ਕਿਉਂਕਿ ਬਨਾਮਾ ਜੰਗਲਸਾਨੀ ਵੀ ਗਏ ਜੀ ਨਾਮਾ ਸਾਰੇ ਹੱਥ ਜੀ ਮਾਰੇ ਜੀ ਬਨਾਮਾ ਤੇ ਬਹੁਤ ਜ਼ਿਆਦਾ ਜੀ ਉਹਨਾਂ ਦੀ ਹੈ ਹਾਂਜੀ ਇਦਾਂ ਹੀ ਲਾਸਾਂ ਪਈਆਂ ਜੀ ਹੱਡੀਆਂ ਪਈਆਂ ਪਿੰਜਰ ਪਈਆਂ ਇਦਾਂ ਹੀ ਲਾਸਾਂ ਜੀ ਸਾਡੇ ਨਾਲ ਅਜ ਤੋਂ ਕੋਸ ਸਮੇਂ ਪਹਿਲੇ ਇੱਕ ਮੋੜਾ ਹੀ ਜੀ ਕੰਤ ਅੰਬਰ ਸਰਦਾ ਅਮਰਜੀਤ ਨਾ ਹੀ ਮਰੇ ਦਾ ਉਹਦੀ ਡੈਥ ਹੋਈ ਜਦੋਂ ਆਪਾਂ ਕਲੰਪੀਆ ਸੀ ਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤੇ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ ਉਦਾਂ ਹੀ ਉਹਦੇ ਕੱਪੜੇ ਕੋਪਰੇ ਜਿਹੇ ਉਦਾਂ ਵੀ ਅਖੇ ਬੋਡੀ ਪੂਰੀ ਡੈੱਡ ਹੋਈ ਉਹਦੇ ਪੇਪਰ ਸਿਲਵਰ ਪਾਹਂਦੇ ਉੱਥੇ ਹੀ ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਤੇ ਪਾਣੀ ਸੁੱਟ ਦਿੰਦਾ ਅਸੀਂ ਅਸੀਂ ਖਾ ਜਾਂਦੇ ਸਾਰਹੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ ਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ ਰਾਤ ਨੂੰ 10:00 12:00 ਵਜੇ ਹੀ ਯਾਰੀ ਜੀ ਉਹਨਾਂ ਬਾਰਡਰ ਕ੍ਰੋਸ ਕੀਤਾ ਨੰਕਰਨ ਕਰਾਇਆ ਜੀ ਸਰ ਕੈਂਪ ਚ ਉੱਥੋਂ ਮੁੜ ਕੇ 7 8 ਨੂੰ ਹੀ ਕੈਂਪ ਚ ਪਹੁੰਚੇ ਅਤੇ ਚੌਂਕੀ ਚ ਉਹਨਾਂ ਸਿਆਣ ਹੂ ਫਿੰਗਰਫੁੱنگ ਕਰਾਏ ਆ ਫਿਰ ਉਹਨਾਂ ਕੈਂਪ ਚ ਲੈ ਗਏ ਚੌਂਕੀ ਦੇ ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਬਨਾਮਾ ਰਿਪੋਰਟ ਕਰਤਾ ਕਿੱਥੇ ਰਹਿ ਜੀ ਸਰ 14 ਨੂੰ ਬਨਾਮਾ ਆਏ ਉਹਨਾਂ ਦੇ ਕੋਈ ਯੂਐਨ ਵਾਲੇ ਕੋਈ ਸੰਸਤਾ ਹੈ ਜੀ ਉਹ ਓਆਈਐਮ ਵਾਲਿਆਂ ਦੀ ਤੇ ਉਹਨਾਂ ਨੇ ਉਹਨਾਂ ਦੇ ਅੰਦਰ ਜੀ ਆਹੀ ਉਹਨਾਂ ਨੇ ਸਾਨੂੰ ਉੱਥੇ ਹੋਟਲ ਚ ਰੱਖਿਆ ਜੀ ਇੰਡੀਆਨ ਆਹੀਂ ਜਦੋਂ ਉਹ ਜਹਾਜ਼ ਵਿੱਚ ਆਏ ਆ ਉਹਦੇ ਵਿੱਚ ਅਸੀਂ 30 ਤੋਂ ਪਲੱਸ ਇੰਡੀਅਨ ਸੀ ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ ਮਤਲਬ 60 70 ਜਣੇ ਹੀ ਜਹਾਜ਼ ਦੇ ਵਿੱਚ ਆਏ ਜਿਹੜੇ ਆਰਮੀ ਦਾ ਜਹਾਜ਼ ਆਇਆ ਸੀ ਰਪਨਾਮਾ ਸਾਰਾ ਪੂਰਾ ਹੋਟਲ ਦੀ ਆ ਜੀ ਪੂਰੀ ਆਰਮੀ ਲੱਗੀ ਆ ਜੀ ਉਹਦੇ ਵਿੱਚ ਜੇ ਰੂਮ 'ਚ ਕੋਈ ਬਾਹਰ ਹੋਣਾ ਕੋਸ਼ਿਸ਼ ਕਰਨਾ ਗੇਟ ਦੇ ਕਾਰੀ ਆਰਮੀ ਵਾਲੇ ਦੋ ਦੋ ਇੱਕ ਇੱਕ ਦੋ ਜਣਾਂ ਗੇਟ ਦੇ ਗਾਰੀ ਖੋਤਾ ਹੁੰਦਾ ਨਹੀਂ ਸਰ ਉਹ ਪੈਸੰਜਰ ਫਲੈਟ ਹੀ ਦੂਜੀ ਆਰਮੀ ਦੀ ਨਹੀਂ ਤੁਰਕੀਏ ਲੈਣਾ ਸਰ ਉੱਥੇ ਭੇਜਿਆ ਚਲ ਤੇ ਆਪਣਾ ਫਲੈਟ ਆ ਰਹੀ ਆ ਜੀ ਉਹ ਪਿਛੇ ਉਹ ਜਿਹੜੀਆਂ 베ਰੀਆਂ ਲਾ ਕੇ ਬਨਾਮਾ ਤਾਂ ਕਿ ਇੱਥੋਂ ਗਾੜੀ ਕੋਈ 베ਰੀ ਨਹੀਂ ਬੱਦੀ ਕੋਈ ਨਹੀਂ ਲੈ ਪਾਸਪੋਰਟ ਲੈ ਲੈਣੇ ਜਾਂ ਮਨ ਲਾ エアਪੋਰਟ ਨੂੰ ਫਾਇਲਟ ਵਾਲਿਆਂ ਦੇ ਦਿੰਦੇ ਹੀ ਜਾਂ ਫਿਰ ਉਸ ਤੋਂ ਨੂੰ ਜਾਂ ਪਾਸਪੋਰਟ ਪ੍ਰਾਈਸ ਦੇ ਵੀ ਜਿੱਥੇ ਅਗਲੀ ਸਟੇ ਆ ਵੀ ਉੱਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਦੇ ਦਿਓ ਜਾਂ ਕਿ ਇਹਨੂੰ ਵੀ ਜੇ ਭੱਜਣਾ ਜਾਂ ਕੋਲ ਕੇ ਪਾਸ ਜਾਨ ਕੋਈ ਜੀ ਸੁਪਨਾ ਦੇ ਸੋਚਦਾ ਹੀ ਹੈ ਜੀ ਕਰ ਜਾ ਚੁੱਕਿਆ ਬੈਲੀ ਵੇਚ ਕੇ ਜੀ ਸੋਚਿਆ ਵੀ ਕੁਕ ਕਮਾਵਾਂਗੇ ਕਰਾਂਗੇ ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ ਇਹ ਕੁਝ ਘੰਟਿਆਂ ਦੀ ਟੇਲ ਕਰ ਗਿਆ ਵੀ ਹੋਇਆ ਜੀ ਕੋ